ਲਓ ਵੀ ਸੱਜਣੋ, ਬਾਈ ਸੇਵਕ ਦੇ ਘਰੋਂ ਨਾ ਪਿੰਡ ਧੌਲੇ ਕਿੰਗਰਿਆਂ ਦੇ ਵਿੱਚੋਂ ਪੰਜਾਂ ਨਗਾਂ ਦੀ ਵੀਡੀਓ ਕਵਰ ਕਰਕੇ ਹਟੇ। ਸ਼ਾਰਟ ਵੀਡੀਓ ਦੇ ਵਿੱਚ ਨਿਗਾਹ ਤੁਹਾਨੂੰ ਸਾਰੇ ਜਾਨਵਰਾਂ ਤੇ ਦੋਸਤੋ ਮਰਾ ਦਿੰਨੇ ਆ। ਇੱਕ ਦੋਸਤੋ ਪੰਜਾਬ ਵਾਲੀ ਜਰਸੀ ਆ, ਮੂੰਹੋਂ ਖੀਰੀ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਇੱਕ ਹਫ਼ਤੇ ਦੀ ਕੱਚੀ ਆ। ਫੇਸ ਚੈੱਕ ਕਰ ਸਕਦੇ ਆ ਦੋਸਤੋ, ਬਹੁਤ ਪਿਆਰਾ ਫੇਸ ਆ। ਸ਼ਾਰਟ ਵੀਡੀਓ ਦੇ ਵਿੱਚ ਬਾਈ ਸੇਵਕ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ 2 ਨੰਬਰ HF ਦੀ ਗੱਲ ਕਰੀਏ ਦੋਸਤੋ, ਦੂਜਾ ਸੂਆ ਸੂੰਦੀ ਆ, ਹਵਾਨੇ ਦੀ ਤਿਆਰੀ ਵੇਖ ਸਕਦੇ ਆ। ਫੇਸ ਬਹੁਤ ਪਿਆਰਾ ਦੋਸਤੋ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। 2 ਨੰਬਰ ਦੀ ਗੱਲ ਕਰੀਏ, ਇਹ ਵੀ ਦੂਜਾ ਸੂਆ ਸੂੰਦੀ ਆ, 15 ਦਿਨਾਂ ਦੀ ਦੋਸਤੋ ਬਾਈਆਂ ਦਾ ਇਹ ਕੱਚੀ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਹੋ ਜਾਣੀ ਆ। ਹਵਾਨਾ ਹਜੇ ਢਿੱਲਾ ਪਿਆ, ਨਾੜਾਂ ਇਹਦੇ ਵੀ ਹਵਾਨੇ ਤੇ ਬਹੁਤ ਸੋਹਣੀਆਂ, ਮਿਲਕ ਵੇਨ ਵੀ ਚੰਗੀ ਆ। ਫੇਸ ਦੀ ਗੱਲ ਕਰੀਏ, ਫੇਸ ਇਹਦਾ ਵੀ ਬਹੁਤ ਪਿਆਰਾ ਦੋਸਤੋ। ਇਸ ਤੋਂ ਅੱਗੇ ਬਾਈ ਕੋਲੇ ਦੋਸਤੋ ਕ੍ਰਾਸ ਅੰਗ ਦੇ ਵਿੱਚ HF ਆ, ਜਰਸੀ ਨਾਲ ਕ੍ਰਾਸ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ। ਥਣ ਹਵਾਨਾ ਦੋਸਤੋ ਕਰਮ ਵਾਲੀ ਦਾ ਇਹਦਾ ਹੀ ਬਹੁਤ ਸੋਹਣਾ ਵੇਖ ਸਕਦੇ ਆ ਤੇ ਫੇਸ ਚੈੱਕ ਕਰ ਸਕਦੇ ਆ ਦੋਸਤੋ, ਕ੍ਰਾਸ ਅੰਗ ਆ। ਇਸ ਤੋਂ ਅੱਗੇ ਬਾਈ ਕੋਲੇ ਦੋਸਤੋ ਇੱਕ ਸੂਈ ਸਵਾਈ ਆ, ਅੱਜ ਹੀ ਸੂਈ ਆ ਬਾਈਆਂ ਦਾ, ਸਵੇਰ 9 ਵਜੇ ਦੇ ਲਗਭਗ ਸੂਈ ਆ, ਵੱਛੇ ਨੂੰ ਜਨਮ ਦਿੱਤਾ, ਜੇਰ ਜੂਰ ਓਕੇ ਆ। ਕੋਈ ਵੀ ਨਗ ਪਸੰਦ ਹੋਵੇ, ਬਾਈ ਸੇਵਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਤੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। ਆਓ ਫਿਰ ਮਿਲਦੇ ਹਾਂ ਪੂਰੀ ਵੀਡੀਓ ਦੇ ਨਾਲ।